ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦੇਬੀ ਮਕਸੂਸਪੁਰੀ। ਦੋਸਤੋ, ਮੈਂ ਤੁਹਾਡੇ ਸ਼ਹਿਰ ਕੈਲਗਰੀ ਆ ਰਿਹਾ ਜੀ ਤਿੰਨ ਅਕਤੂਬਰ ਸ਼ਾਮੀ, ਐਮਪਾਇਰ ਬੈਂਕਟ ਹਾਲ, ਜਿਹਦਾ ਐਡਰੈਸ ਹੈਗਾ ਅਠਤਾਲੀ ਛੱਬੀ ਗਿਆਰਾਂ ਸਟਰੀਟ, ਜਾਣੀ ਚਾਰ ਅੱਠ ਦੋ ਛੇ ਗਿਆਰਾਂ ਸਟਰੀਟ, ਨਾਰਥ ਈਸਟ ਕੈਲਗਰੀ ਆ। ਇੱਥੇ ਗੀਤ ਸੰਗੀਤ ਦੀ ਇੱਕ ਸ਼ਾਮ ਹੋਣ ਜਾ ਰਹੀ ਆ, ਜਿੱਥੇ ਮੈਂ ਹਾਜ਼ਰੀ ਲਾਉਣੀ ਆ। ਤੇ ਪ੍ਰਬੰਧਕਾਂ ਵੱਲੋਂ ਤੇ ਸਾਰੀ ਟੀਮ ਵੱਲੋਂ ਇਹ ਜਿਹੜਾ ਇਸ ਅਹ, ਪ੍ਰੋਗਰਾਮ ਦੇ ਜਿੰਨੇ ਵੀ ਪੈਸੇ ਇਕੱਠੇ ਹੋਣੇ ਆ, ਉਹ ਪੰਜਾਬ 'ਚ ਹੜ੍ਹ ਪੀੜਤ ਪਰਿਵਾਰਾਂ ਵਾਸਤੇ ਭੇਜਣੇ ਆ। ਤੇ ਮੈਂ ਖਾਸ ਤੌਰ ਤੇ ਆ ਰਿਹਾ ਜੀ ਤੁਹਾਡੇ ਸ਼ਹਿਰ ਕੈਲਗਰੀ, ਤੇ ਤੁਸੀਂ ਦੋਸਤਾਂ, ਮਿੱਤਰਾਂ, ਪਰਿਵਾਰਾਂ ਸਮੇਤ ਵੱਧ ਤੋਂ ਵੱਧ ਰੌਣਕ ਵਧਾਓ ਇਸ ਪ੍ਰੋਗਰਾਮ ਦੀ, ਇਹ ਪ੍ਰੋਗਰਾਮ ਕਾਮਯਾਬ ਹੋਵੇ। ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਐਂਟਰਟੇਨ ਕਰ ਸਕੀਏ, ਤੁਹਾਨੂੰ ਖੁਸ਼ੀ ਦੇ ਸਕੀਏ। ਤਿੰਨ ਅਕਤੂਬਰ ਸ਼ਾਮੀ ਫਰਾਈਡੇ ਤੇ ਤੁਹਾਡੇ ਸ਼ਹਿਰ ਕੈਲਗਰੀ ਮਿਲਦੇ ਹਾਂ ਫਿਰ, ਲਾਉਣੇ ਰੌਣਕਾਂ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦੇਬੀ ਮਕਸੂਸਪੁਰੀ। ਦੋਸਤੋ, ਮੈਂ ਤੁਹਾਡੇ ਸ਼ਹਿਰ ਕੈਲਗਰੀ ਆ ਰਿਹਾ ਜੀ ਤਿੰਨ ਅਕਤੂਬਰ ਸ਼ਾਮੀ, ਐਮਪਾਇਰ ਬੈਂਕਟ ਹਾਲ, ਜਿਹਦਾ ਐਡਰੈਸ ਹੈਗਾ ਅਠਤਾਲੀ ਛੱਬੀ ਗਿਆਰਾਂ ਸਟਰੀਟ, ਜਾਣੀ ਚਾਰ ਅੱਠ ਦੋ ਛੇ ਗਿਆਰਾਂ ਸਟਰੀਟ, ਨਾਰਥ ਈਸਟ ਕੈਲਗਰੀ ਆ। ਇੱਥੇ ਗੀਤ ਸੰਗੀਤ ਦੀ ਇੱਕ ਸ਼ਾਮ ਹੋਣ ਜਾ ਰਹੀ ਆ, ਜਿੱਥੇ ਮੈਂ ਹਾਜ਼ਰੀ ਲਾਉਣੀ ਆ। ਤੇ ਪ੍ਰਬੰਧਕਾਂ ਵੱਲੋਂ ਤੇ ਸਾਰੀ ਟੀਮ ਵੱਲੋਂ ਇਹ ਜਿਹੜਾ ਇਸ ਅਹ, ਪ੍ਰੋਗਰਾਮ ਦੇ ਜਿੰਨੇ ਵੀ ਪੈਸੇ ਇਕੱਠੇ ਹੋਣੇ ਆ, ਉਹ ਪੰਜਾਬ 'ਚ ਹੜ੍ਹ ਪੀੜਤ ਪਰਿਵਾਰਾਂ ਵਾਸਤੇ ਭੇਜਣੇ ਆ। ਤੇ ਮੈਂ ਖਾਸ ਤੌਰ ਤੇ ਆ ਰਿਹਾ ਜੀ ਤੁਹਾਡੇ ਸ਼ਹਿਰ ਕੈਲਗਰੀ, ਤੇ ਤੁਸੀਂ ਦੋਸਤਾਂ, ਮਿੱਤਰਾਂ, ਪਰਿਵਾਰਾਂ ਸਮੇਤ ਵੱਧ ਤੋਂ ਵੱਧ ਰੌਣਕ ਵਧਾਓ ਇਸ ਪ੍ਰੋਗਰਾਮ ਦੀ, ਇਹ ਪ੍ਰੋਗਰਾਮ ਕਾਮਯਾਬ ਹੋਵੇ। ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਐਂਟਰਟੇਨ ਕਰ ਸਕੀਏ, ਤੁਹਾਨੂੰ ਖੁਸ਼ੀ ਦੇ ਸਕੀਏ। ਤਿੰਨ ਅਕਤੂਬਰ ਸ਼ਾਮੀ ਫਰਾਈਡੇ ਤੇ ਤੁਹਾਡੇ ਸ਼ਹਿਰ ਕੈਲਗਰੀ ਮਿਲਦੇ ਹਾਂ ਫਿਰ, ਲਾਉਣੇ ਰੌਣਕਾਂ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦੇਬੀ ਮਕਸੂਸਪੁਰੀ। ਦੋਸਤੋ, ਮੈਂ ਤੁਹਾਡੇ ਸ਼ਹਿਰ ਕੈਲਗਰੀ ਆ ਰਿਹਾ ਜੀ ਤਿੰਨ ਅਕਤੂਬਰ ਸ਼ਾਮੀ, ਐਮਪਾਇਰ ਬੈਂਕਟ ਹਾਲ, ਜਿਹਦਾ ਐਡਰੈਸ ਹੈਗਾ ਅਠਤਾਲੀ ਛੱਬੀ ਗਿਆਰਾਂ ਸਟਰੀਟ, ਜਾਣੀ ਚਾਰ ਅੱਠ ਦੋ ਛੇ ਗਿਆਰਾਂ ਸਟਰੀਟ, ਨਾਰਥ ਈਸਟ ਕੈਲਗਰੀ ਆ। ਇੱਥੇ ਗੀਤ ਸੰਗੀਤ ਦੀ ਇੱਕ ਸ਼ਾਮ ਹੋਣ ਜਾ ਰਹੀ ਆ, ਜਿੱਥੇ ਮੈਂ ਹਾਜ਼ਰੀ ਲਾਉਣੀ ਆ। ਤੇ ਪ੍ਰਬੰਧਕਾਂ ਵੱਲੋਂ ਤੇ ਸਾਰੀ ਟੀਮ ਵੱਲੋਂ ਇਹ ਜਿਹੜਾ ਇਸ ਅਹ, ਪ੍ਰੋਗਰਾਮ ਦੇ ਜਿੰਨੇ ਵੀ ਪੈਸੇ ਇਕੱਠੇ ਹੋਣੇ ਆ, ਉਹ ਪੰਜਾਬ 'ਚ ਹੜ੍ਹ ਪੀੜਤ ਪਰਿਵਾਰਾਂ ਵਾਸਤੇ ਭੇਜਣੇ ਆ। ਤੇ ਮੈਂ ਖਾਸ ਤੌਰ ਤੇ ਆ ਰਿਹਾ ਜੀ ਤੁਹਾਡੇ ਸ਼ਹਿਰ ਕੈਲਗਰੀ, ਤੇ ਤੁਸੀਂ ਦੋਸਤਾਂ, ਮਿੱਤਰਾਂ, ਪਰਿਵਾਰਾਂ ਸਮੇਤ ਵੱਧ ਤੋਂ ਵੱਧ ਰੌਣਕ ਵਧਾਓ ਇਸ ਪ੍ਰੋਗਰਾਮ ਦੀ, ਇਹ ਪ੍ਰੋਗਰਾਮ ਕਾਮਯਾਬ ਹੋਵੇ। ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਐਂਟਰਟੇਨ ਕਰ ਸਕੀਏ, ਤੁਹਾਨੂੰ ਖੁਸ਼ੀ ਦੇ ਸਕੀਏ। ਤਿੰਨ ਅਕਤੂਬਰ ਸ਼ਾਮੀ ਫਰਾਈਡੇ ਤੇ ਤੁਹਾਡੇ ਸ਼ਹਿਰ ਕੈਲਗਰੀ ਮਿਲਦੇ ਹਾਂ ਫਿਰ, ਲਾਉਣੇ ਰੌਣਕਾਂ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦੇਬੀ ਮਕਸੂਸਪੁਰੀ। ਦੋਸਤੋ, ਮੈਂ ਤੁਹਾਡੇ ਸ਼ਹਿਰ ਕੈਲਗਰੀ ਆ ਰਿਹਾ ਜੀ ਤਿੰਨ ਅਕਤੂਬਰ ਸ਼ਾਮੀ, ਐਮਪਾਇਰ ਬੈਂਕਟ ਹਾਲ, ਜਿਹਦਾ ਐਡਰੈਸ ਹੈਗਾ ਅਠਤਾਲੀ ਛੱਬੀ ਗਿਆਰਾਂ ਸਟਰੀਟ, ਜਾਣੀ ਚਾਰ ਅੱਠ ਦੋ ਛੇ ਗਿਆਰਾਂ ਸਟਰੀਟ, ਨਾਰਥ ਈਸਟ ਕੈਲਗਰੀ ਆ। ਇੱਥੇ ਗੀਤ ਸੰਗੀਤ ਦੀ ਇੱਕ ਸ਼ਾਮ ਹੋਣ ਜਾ ਰਹੀ ਆ, ਜਿੱਥੇ ਮੈਂ ਹਾਜ਼ਰੀ ਲਾਉਣੀ ਆ। ਤੇ ਪ੍ਰਬੰਧਕਾਂ ਵੱਲੋਂ ਤੇ ਸਾਰੀ ਟੀਮ ਵੱਲੋਂ ਇਹ ਜਿਹੜਾ ਇਸ ਅਹ, ਪ੍ਰੋਗਰਾਮ ਦੇ ਜਿੰਨੇ ਵੀ ਪੈਸੇ ਇਕੱਠੇ ਹੋਣੇ ਆ, ਉਹ ਪੰਜਾਬ 'ਚ ਹੜ੍ਹ ਪੀੜਤ ਪਰਿਵਾਰਾਂ ਵਾਸਤੇ ਭੇਜਣੇ ਆ। ਤੇ ਮੈਂ ਖਾਸ ਤੌਰ ਤੇ ਆ ਰਿਹਾ ਜੀ ਤੁਹਾਡੇ ਸ਼ਹਿਰ ਕੈਲਗਰੀ, ਤੇ ਤੁਸੀਂ ਦੋਸਤਾਂ, ਮਿੱਤਰਾਂ, ਪਰਿਵਾਰਾਂ ਸਮੇਤ ਵੱਧ ਤੋਂ ਵੱਧ ਰੌਣਕ ਵਧਾਓ ਇਸ ਪ੍ਰੋਗਰਾਮ ਦੀ, ਇਹ ਪ੍ਰੋਗਰਾਮ ਕਾਮਯਾਬ ਹੋਵੇ। ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਐਂਟਰਟੇਨ ਕਰ ਸਕੀਏ, ਤੁਹਾਨੂੰ ਖੁਸ਼ੀ ਦੇ ਸਕੀਏ। ਤਿੰਨ ਅਕਤੂਬਰ ਸ਼ਾਮੀ ਫਰਾਈਡੇ ਤੇ ਤੁਹਾਡੇ ਸ਼ਹਿਰ ਕੈਲਗਰੀ ਮਿਲਦੇ ਹਾਂ ਫਿਰ, ਲਾਉਣੇ ਰੌਣਕਾਂ। ਸਤਿ ਸ਼੍ਰੀ ਅਕਾਲ।